ਗੁਰੂ ਨਾਨਕ ਕਾਲਜ ਅਤੇ ਪੰਜਾਬ ਯੂਨੀਵਰਸਿਟੀ ਰੀਜਨਲ ਸੈਂਟਰ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਦੇ ਸਹਿਯੋਗ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਗਿਆ ਅਤੇ ਸਟੂਡੈਂਟਾਂ ਨੂੰ ਕਾਨੂੰਨ ਬਾਰੇ ਦਿੱਤੀ ਜਾਣਕਾਰੀ। ਡਾਕਟਰ ਗਗਨਦੀਪ, ਸੀਜੀਐਮ ਸਕੱਤਰ।
We need to stand with one another. Legal rights, ਸਾਡੇ ਆਪਣੇ ਲੀਗਲ ਰਾਈਟਸ ਬਾਰੇ ਦੱਸਦੇ ਹੈਗੇ ਆ। ਜੋ ਸਰਵਿਸਿਜ਼ ਸਾਡੇ ਲਈ ਅਵੇਲੇਬਲ ਹੈ, ਉਹਨਾਂ ਤੋਂ ਸਾਨੂੰ ਜਾਣੂ ਕਰਵਾਇਆ ਜਾਂਦਾ ਹੈਗਾ। ਬਟ ਹੁਣ ਇਹ ਸਾਡਾ ਵੀ ਫਰਜ਼ ਹੈਗਾ ਕਿ ਅਸੀਂ ਉਹਨਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਨੂੰ ਇਸ ਪਲੇਟਫਾਰਮ ਤੋਂ ਕੀ ਹੈ, ਸੋਸਾਇਟੀ ਤੱਕ ਪਹੁੰਚਾਈਏ। So as I have told you earlier, we need collective action. Authorities ਇਕੱਲੇ ਵੀ ਕੁਝ ਨਹੀਂ ਕਰ ਸਕਦੇ ਹੁੰਦੇ ਆ। We need to be their strength, we need to stand with them, so we need to be their advocates. ਤਾਂ ਹੁਣ ਜੋ ਕੰਪਨਸੇਸ਼ਨ ਸਕੀਮਸ ਬਾਰੇ ਮੈਮ ਨੇ ਦੱਸਿਆ ਹੈਗਾ, ਜਾਂ ਤੁਹਾਨੂੰ ਅਗਰ ਲੱਗਦਾ ਹੈ ਕਿ ਤੁਹਾਡੇ ਆਲੇ ਦੁਆਲੇ ਕੋਈ ਵੀ ਨੀਡੀ ਹੈਗਾ, ਤਾਂ ਤੁਸੀਂ ਉਹਨਾਂ ਨਾਲ ਉਹਨਾਂ ਨੂੰ ਇਹ ਸਕੀਮਸ ਸ਼ੇਅਰ ਕਰਨੀਆਂ ਹੈਗੀਆਂ। ਤੁਹਾਨੂੰ ਹੈਲਪਲਾਈਨ ਨੰਬਰ ਸ਼ੇਅਰ ਕੀਤੇ ਗਏ ਹੈਗੇ, you need to note down those.
ਅ, ਮੈਂ ਇਹੀ ਕਹਿਣਾ ਚਾਹੂੰਗੀ ਕਿ ਮਤਲਬ ਕਿ ਉਹਨਾਂ ਨੇ ਸਾਨੂੰ ਜੋ ਵੀ ਕੁਝ ਦੱਸਿਆ ਹੈਗਾ, ਕਿ ਜੋ ਵੀ ਅਵੇਅਰਨੈਸ ਬਾਰੇ ਉਹਨਾਂ ਨੇ ਸਾਨੂੰ ਕਿਹਾ ਹੈਗਾ ਵੂਮਨਸ ਬਾਰੇ, ਕਿ ਮਤਲਬ ਕਿ ਉਹਨਾਂ ਨੂੰ ਸੇਫ ਫੀਲ ਕਰਾਇਆ ਜਾਵੇ ਬਾਹਰ ਵੀ, ਹੈ ਨਾ? ਜੋ ਵੀ ਕੁਛ ਇੱਥੇ ਉਹ ਕਹਿ ਕੇ ਗਏ ਹੈਗੇ ਆ ਸਾਨੂੰ ਕਿ ਮਤਲਬ ਕਿ ਅ, ਜੋ ਵੀ ਕੁਛ ਆਪਣੀ ਸੁਸਾਇਟੀ ਵਿੱਚ ਹੁੰਦਾ ਹੈਗਾ, ਕੁਛ ਲੇਡੀਜ਼ ਹੁੰਦੀਆਂ ਜਿਹੜੀਆਂ ਕੁਛ ਮਤਲਬ ਨਹੀਂ ਕਰ ਪਾਉਂਦੀਆਂ ਹੈਗੀਆਂ, ਹੈ ਨਾ? ਬਹੁਤ ਪਰੇਸ਼ਾਨ ਹੁੰਦੀਆਂ ਹੈਗੀਆਂ, ਤਾਂ ਅਸੀਂ ਉਹਨਾਂ ਦੀ ਮਤਲਬ ਕਿ ਹੈਲਪ ਕਰ ਸਕਦੇ ਹੈਗੇ ਆ, ਜਿਹੜਾ ਉਹਨਾਂ ਨੇ ਸਾਨੂੰ ਟੋਲ ਨੰਬਰ ਦਿੱਤਾ ਹੈਗਾ ਫਿਫਟੀਨ ਐਂਡ ਹੰਡਰਡ, ਉੱਤੇ ਕਾਲ ਕਰਕੇ। ਅਤੇ ਅਸੀਂ ਇਸ ਚੀਜ਼ ਨੂੰ ਮਤਲਬ ਕਿ ਬਾਹਰ ਵੀ ਕਰਾਂਗੇ, ਕਿ ਜ਼ਰੂਰੀ ਨਹੀਂ ਕਿ ਅਸੀਂ ਕਾਲਜ ਦੇ ਵਿੱਚ ਹੀ ਕਰਾਂਗੇ, ਕਿ ਅਗਰ ਸਾਨੂੰ ਕਹਿ ਕੇ ਗਏ ਹੈਗੇ ਆ ਤਾਂ ਅਸੀਂ ਇੱਥੇ ਹੀ ਛੱਡ ਦਾਂਗੇ। ਅਸੀਂ ਬਾਹਰ ਜਾ ਕੇ ਬਾਕੀ ਜਿਹੜੇ ਵੀ ਸਾਡੇ ਕਲੀਗਸ ਹੋਣਗੇ, ਨਾਲ ਦੇ ਨੇਬਰਸ ਹੋਣਗੇ, ਕੋਈ ਮਤਲਬ ਪਰੇਸ਼ਾਨ ਹੋਊਗਾ, ਅਸੀਂ ਉਹਨਾਂ ਨੂੰ ਜ਼ਰੂਰ ਸਮਝਾਵਾਂਗੇ ਕਿ ਤੁਸੀਂ ਇਸ ਨੰਬਰ ਦੇ ਉੱਤੇ ਆਪਦੀ ਹੈਲਪ ਲਈ ਕਾਲ ਕਰ ਸਕਦੇ ਹੈਗੇ ਹੋ। ਮਤਲਬ ਕਿ ਅ, ਜਿਹੜੀ ਲੀਗਲ ਅਥਾਰਟੀ ਹੈਗੀ ਆ, ਉਹਨਾਂ ਦੇ ਵੱਲੋਂ ਜੋ ਬਣਾਈ ਗਈ ਆ, ਉਹ ਮਤਲਬ ਕਿ ਤੁਹਾਡੇ ਲਈ ਪ੍ਰੋਵਾਈਡ ਕਰਨਗੇ ਜੋ ਵੀ ਕੁਛ ਉਹਨਾਂ ਤੋਂ ਹੋ ਸਕੂਗਾ।
ਮਦਰ ਡੇ ਮਨਾਇਆ ਗਿਆ, ਵੂਮਨ ਡੇ ਮਨਾਇਆ ਗਿਆ, ਕੀ ਕਹੋਗੇ?
ਹਾਂਜੀ। ਹਾਂਜੀ, ਅ, ਕਿ ਮਤਲਬ ਕਿ ਜਿਹੜੇ ਸਾਡੇ ਪੇਰੈਂਟਸ ਹੈਗੇ ਆ, ਸਪੈਸ਼ਲੀ ਮਦਰਸ ਹੁੰਦੀਆਂ ਹੈਗੀਆਂ, ਅਸੀਂ ਉਹਨਾਂ ਲਈ ਵੀ ਬਹੁਤ ਜ਼ਿਆਦਾ ਕੁਛ ਕਰ ਸਕਦੇ ਹੈਗੇ ਹਾਂ। ਸਾਡੇ ਲਈ ਇੰਨਾ ਕੁਛ ਕਰਦੇ ਹੈਗੇ ਆ, ਤਾਂ ਅਸੀਂ ਸਾਡਾ ਵੀ ਫਰਜ਼ ਬਣਦਾ ਹੈਗਾ ਕਿ ਅਸੀਂ ਉਹਨਾਂ ਲਈ ਕੁਛ ਛੋਟੇ ਮੋਟੇ ਗਿਫਟਸ ਵਗੈਰਾ, ਕੁਛ ਉਹਨਾਂ ਲਈ ਕੁਛ ਹੈਪੀਨੈਸ ਕ੍ਰੀਏਟ ਕਰੀਏ, ਅ, ਕਿਸੇ ਨਾ ਕਿਸੇ ਚੀਜ਼ ਦੇ ਲਈ ਉਹਨਾਂ ਨੂੰ ਖੁਸ਼ ਕਰੀਏ ਕਿ ਉਹ ਸਾਡੇ ਲਈ ਇੰਨਾ ਕੁਛ ਕਰਦੇ ਆ ਡੇਲੀ। ਤਾਂ ਅਸੀਂ ਵੀ ਇਸ ਚੀਜ਼ ਨੂੰ ਮਤਲਬ ਕਿ ਲੈ ਕੇ ਚੱਲਾਂਗੇ ਕਿ ਮਦਰਸ ਡੇ ਸਾਡੇ ਲਈ ਤਾਂ ਡੇਲੀ ਹੀ ਮਦਰਸ ਡੇ ਹੁੰਦਾ ਹੈਗਾ, ਜਾਂ ਵੂਮੈਨਸ ਡੇ ਸਾਡੇ ਲਈ ਤਾਂ ਡੇਲੀ ਹੀ ਹੈਗਾ। ਅਸੀਂ ਇਸ ਚੀਜ਼ ਨੂੰ ਜ਼ਰੂਰ ਲਵਾਂਗੇ।
ਜਿਵੇਂ ਕੁਝ ਮਾਵਾਂ ਜਿਹੜੀਆਂ ਲੜਕੀਆਂ ਨੂੰ ਬਾਹਰ ਨਹੀਂ, ਪੜ੍ਹਾਈ ਲਿਖਾਈ ਦੇ ਮਾਮਲੇ 'ਚ ਬਾਹਰ ਨਹੀਂ ਆਉਣ ਦਿੰਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਮੇਨਲੀ ਤੇ ਟਰਸਟ ਇਸ਼ੂ ਤੇ ਹੁੰਦਾ ਹੈਗਾ। ਜੇ ਮਤਲਬ ਕਿ ਪੇਰੈਂਟਸ ਆਪਦੇ ਬੱਚੇ ਤੇ ਟਰਸਟ ਕਰਦੇ ਹੈਗੇ, ਤਾਂ ਉਹ ਜ਼ਰੂਰ ਇਸ ਚੀਜ਼ ਨੂੰ ਫੋਲੋ ਕਰਨਗੇ ਕਿ ਅਸੀਂ ਆਪਦੇ ਬੱਚੇ ਨੂੰ ਬਾਹਰ ਜਾਣ ਦਈਏ।
ਬਾਕੀ ਕਈ ਪੇਰੈਂਟਸ ਹੁੰਦੇ ਹੈਗੇ ਆ ਕਿ ਚਲੋ ਅੱਜ ਕੱਲ੍ਹ ਜੋ ਕੁਛ ਸੁਸਾਇਟੀ 'ਚ ਹੋ ਰਿਹਾ, ਉਹਦੇ ਕਰਕੇ ਥੋੜ੍ਹਾ ਪੇਰੈਂਟਸ ਹੋ ਜਾਂਦੇ ਹੈਗੇ ਆ, ਇਨਸਿਕਿਉਰ ਹੋ ਜਾਂਦੇ ਨਾ। ਲੇਕਿਨ ਮੈਂ ਇਹ ਕਹਿਣਾ ਚਾਹੂੰਗੀ ਕਿ ਪੇਰੈਂਟਸ ਨੂੰ ਆਪਦੇ ਬੱਚਿਆਂ ਨੂੰ ਬਾਹਰ ਜਾਣ ਦੇਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਬਾਹਰ ਕੀ ਕੁਛ ਹੋ ਰਿਹਾ ਹੈਗਾ। ਜਦੋਂ ਤੱਕ ਬੱਚਾ ਬਾਹਰ।
ਮੁਸਕਾਨ।
ਅਹ ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਸੈਮੀਨਾਰ ਲੱਗਿਆ ਹੈ, ਜੱਜ ਸਾਹਿਬ ਆਏ ਸੀ, ਉਹਨਾਂ ਨੇ ਤੁਹਾਨੂੰ ਕੀ ਗੱਲਾਂ ਦਾ ਜਾਣ ਜਾਣੂ ਕਰਾਇਆ?
ਜਿਹੜਾ ਅੱਜ ਦਾ ਸੈਮੀਨਾਰ ਸੀ, ਉਹਦੇ ਵਿੱਚ ਸਾਨੂੰ ਜਿਹੜੇ ਲੀਗਲ ਰਾਈਟਸ ਹੈਗੇ ਆ, ਕੀ ਕੀ ਕਾਨੂੰਨ ਬਣੇ ਨੇ ਮਤਲਬ ਵੀਮੈਨਸ ਵਾਸਤੇ ਜਾਂ ਚਿਲਡਰਨ ਵਾਸਤੇ, ਉਹਨਾਂ ਚੀਜ਼ਾਂ ਬਾਰੇ ਸਾਨੂੰ ਅਵੇਅਰ ਕਰਵਾਇਆ ਸੀ ਕਿ ਕੋਈ ਵੀ ਸਿਚੁਏਸ਼ਨ ਉੱਦਾਂ ਦੀ ਹੁੰਦੀ ਹੈ, ਲਾਈਕ ਹੈਰਾਸਮੈਂਟ ਹੋ ਗਈ ਜਾਂ ਰੇਪ ਕੇਸਿਸ, ਉਹਨਾਂ ਚੀਜ਼ਾਂ ਵਿੱਚ ਕਿਵੇਂ ਲੋਅ ਵੀਮੈਨਸ ਦੀ ਪ੍ਰੋਟੈਕਸ਼ਨ ਕਰ ਸਕਦਾ, ਇਹਨਾਂ ਚੀਜ਼ਾਂ ਬਾਰੇ ਸਾਨੂੰ ਦੱਸਿਆ ਸੀ।
ਅ, ਜੀ, ਅੱਜ ਡਾਕਟਰ ਗਗਨਦੀਪ ਕੌਰ ਜੀ, ਲੀਗਲ ਸਰਵਿਸ ਅਥਾਰਟੀ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਡੇ ਕੋਲੇ ਆਏ ਸੀਗੇ। ਉਹਨਾਂ ਨੇ ਸਾਡੇ ਬੱਚਿਆਂ ਨੂੰ ਤੇ ਫੈਕਲਟੀ ਨੂੰ ਬਹੁਤ ਹੀ ਅੱਛੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਹੈ ਕਿ ਵੂਮਨਸ ਵਾਸਤੇ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਸ਼੍ਰੀ ਮੁਕਤਸਰ ਸਾਹਿਬ ਲੀਗਲ ਸਰਵਿਸ ਅਥਾਰਟੀ ਦੇ ਵਿੱਚ ਅਵੇਲੇਬਲ ਨੇ, ਉਹਨਾਂ ਨੂੰ ਯੂਜ਼ ਕਿਵੇਂ ਕੀਤਾ ਜਾ ਸਕਦਾ ਹੈ ਔਰ ਉਹਦੇ ਰਿਗਾਰਡਿੰਗ ਜਿਹੜੀ ਅਵੇਅਰਨੈਸ ਹੈਗੀ ਆ ਸੁਸਾਇਟੀ ਦੇ ਵਿੱਚ ਕਿਵੇਂ ਦੇਣੀ ਹੈਗੀ ਆ। ਉਹਨਾਂ ਨੇ ਬੱਚਿਆਂ ਨੂੰ ਸਾਰਾ ਕੁਝ ਜਿਹੜਾ ਹੈ ਉਹ ਬੜੀ ਡਿਟੇਲ ਦੇ ਨਾਲ ਦੱਸਿਆ ਔਰ ਬੱਚਿਆਂ ਨੂੰ ਤਾਕੀਦ ਵੀ ਕੀਤੀ ਹੈ ਕਿ ਇਹ ਇਨਫੋਰਮੇਸ਼ਨ ਜਿਹੜੀ ਹੈ ਉਹ ਆਪਣੀ ਫੈਮਲੀਜ਼ ਦੇ ਵਿੱਚ ਔਰ ਆਪਣੀ ਸੁਸਾਇਟੀ ਦੇ ਵਿੱਚ ਪਹੁੰਚਾਈ ਜਾਵੇ ਤਾਂ ਕਿ ਸਮੇਂ ਸਿਰ ਹਰ ਇੱਕ ਨੂੰ ਜਿਹੜੀ ਕਾਨੂੰਨੀ ਸਹਾਇਤਾ ਹੈਗੀ ਆ ਉਹ ਪ੍ਰੋਵਾਈਡ ਕਰਵਾਈ ਜਾ ਸਕੇ। ਔਰ ਜਿੱਥੇ ਅਸੀਂ ਸਮਾਜ ਦੇ ਵਿੱਚ ਸੁਧਾਰ ਲਿਆ ਸਕਦੇ ਹਾਂ ਇਸ ਸਹਾਇਤਾ ਦੇ ਨਾਲ, ਉੱਥੇ ਅਸੀਂ ਬਹੁਤ ਸਾਰੀਆਂ ਲੇਡੀਜ਼ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹਨਾਂ ਨੂੰ ਇਨਸਾਫ ਵੀ ਦਵਾ ਸਕਦੇ ਹਾਂ। ਔਰ ਇਹਦੀ ਮੈਂ ਬਹੁਤ ਸ਼ਲਾਘਾ ਕਰਦੀ ਹਾਂ ਕਿ ਉਹ ਉਚੇਚੇ ਤੌਰ 'ਤੇ ਆਪਣੇ ਬੇਸ਼ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਆਏ ਔਰ ਸਾਨੂੰ ਇਹ ਇਨਫੋਰਮੇਸ਼ਨ ਦਿੱਤੀ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦੀ ਹਾਂ।
ਅੱਜ ਅਸੀਂ ਜਿਹੜਾ ਸੈਮੀਨਾਰ ਕੀਤਾ, ਪਹਿਲਾਂ ਅ, ਗੁਰੂ ਨਾਨਕ ਕਾਲਜ ਦੇ ਵਿੱਚ ਕੀਤਾ ਤੇ ਹੁਣ ਅਸੀਂ ਲਾਅ ਕਾਲਜ ਦੇ ਵਿੱਚ ਆਏ ਹਾਂ। ਸਾਡਾ ਮੇਨ ਪਰਪਸ ਅੱਜ ਇਹੀ ਹੈ ਕਿ ਇੰਟਰਨੈਸ਼ਨਲ ਵਿਮਨਸ ਡੇ ਜਿਹੜਾ ਹੈ ਉਹਨੂੰ ਸੈਲੀਬ੍ਰੇਟ ਕਰਨਾ, ਬੱਚਿਆਂ ਨੂੰ ਇਹ ਦੱਸਣਾ ਕਿ ਲੇਡੀਜ਼ ਦੀ ਰਿਸਪੈਕਟ ਕਿਵੇਂ ਕਰਨੀ ਹੈ, ਜਿਹੜੇ ਲੇਡੀਜ਼ ਦੇ ਲਈ, ਵਿਮਨਸ ਦੇ ਲਈ ਜਿਹੜੇ ਸਪੈਸ਼ਲ ਲਾਜ਼ ਬਣਾਏ ਨੇ, ਉਹਨਾਂ ਨੂੰ ਕਿਵੇਂ ਇੰਪਲੀਮੈਂਟ ਕਰਨਾ ਹੈ, specially with the help of District Legal Service Authority। ਇਹ ਤੋਂ ਬਿਨਾਂ ਅਸੀਂ ਬੱਚਿਆਂ ਨੂੰ ਜਿਹੜਾ ਡੀਐਲਐਸਏ ਦੇ ਫੰਕਸ਼ਨਸ ਨੇ, ਕੰਪਨਸੇਸ਼ਨ ਹੈ, ਪਰਮਾਨੈਂਟ ਲੋਕ ਅਦਾਲਤ ਹੈ, ਨੈਸ਼ਨਲ ਲੋਕ ਅਦਾਲਤ, ਉਹਨਾਂ ਸਾਰਿਆਂ ਬਾਰੇ ਵੀ ਜਾਣਕਾਰੀ ਦਿੱਤੀ ਹੈ ਜੀ।
ਮੈਡਮ ਤੁਸੀਂ
ਸਾਲ ਦੇ ਲਈ ਤੇ ਸਾਡਾ ਕੰਮ ਹੈ ਕਿ ਸੈਮੀਨਾਰ ਸੈਮੀਨਾਰਸ ਲਗਾ ਕੇ ਲੋਕਾਂ ਨੂੰ ਅਵੇਅਰ ਕਰਨਾ, ਮੈਕਸਿਮਮ ਲੋਕਾਂ ਨੂੰ ਫ੍ਰੀ ਲੀਗਲ ਏਡ ਦੇਣੀ, ਕੰਪਨਸੇਸ਼ਨ ਪ੍ਰੋਵਾਈਡ ਕਰਨਾ। ਤੇ ਮੇਰੀ ਕੋਰਟ ਦਾ ਕੋਈ ਕੰਮ ਸਫਰ ਨਹੀਂ ਕਰ ਰਿਹਾ, ਮੈਂ ਆਪਣਾ ਕੰਮ ਹੀ ਕਰ ਰਹੀ ਹਾਂ ਇੱਥੇ।
ਮੈਡਮ, ਇੱਕ ਤੁਸੀਂ ਗੱਲ ਕੀਤੀ ਸੀਗੀ ਮਤਲਬ ਕਿ ਅਹ, ਜਿਹੜੇ ਕਿ ਲੇ- ਬੱਚੀਆਂ ਉਹਨਾਂ ਨਾਲ ਕੋਈ ਰੇਪ ਵਗੈਰਾ ਹੋ ਜਾਂਦਾ ਹੈ, ਪਹਿਲਾਂ ਤਾਂ ਫਰੈਂਡਸ਼ਿਪ ਹੁੰਦੀ ਹੈ ਉਹਨਾਂ ਦੀ, ਉਦੋਂ ਬਾਅਦ ਦੇ ਵਿੱਚ ਉਹ ਕਹਿ ਦਿੰਦੇ ਕਿ ਸਾਡੇ ਨਾਲ ਰੇਪ ਹੋਇਆ। ਇਹਦੇ ਬਾਰੇ ਕੀ ਕਹਿਣਾ?
ਦੇਖੋ, ਇਹ ਤਾਂ ਲੀਗਲ ਪ੍ਰੋਸੈਸ ਹੈ। ਜੇ ਅਠਾਰਾਂ ਸਾਲ ਤੋਂ ਘੱਟ ਕਿਸੇ ਵੀ ਬੱਚੀ ਦੇ ਨਾਲ ਕੋਈ ਵੀ ਐਕਟੀਵਿਟੀ ਹੁੰਦੀ ਹੈ, ਚਾਹੇ ਉਹਦੀ ਕੰਸੈਂਟ ਦੇ ਨਾਲ ਹੋਈ ਹੈ, ਚਾਹੇ ਉਹਦੀ ਵਿਸ਼ ਦੇ ਅਗੇਂਸਟ ਹੋਈ ਹੈ, ਤਾਂ ਉਹ ਰੇਪ ਹੀ ਮੰਨਿਆ ਜਾਊਗਾ, ਕਿਉਂਕਿ ਲਾਅ ਕਹਿੰਦਾ ਕਿ ਅਠਾਰਾਂ ਸਾਲ ਤੋਂ ਘੱਟ ਜਿਹੜਾ ਵੀ ਬੱਚਾ ਹੈ, ਉਹਦੇ ਉਹ ਜਿਹੜੇ ਹੈ ਕੰਸੈਂਟ ਦੇਣ ਦੀ ਉਹਦੇ ਕੋਲੇ ਪਾਵਰ ਹੀ ਨਹੀਂ ਹੈਗੀ, ਠੀਕ ਹੈ?
ਮੈਡਮ, ਇੱਕ ਜਿਵੇਂ ਔਰਤਾਂ ਤੇ ਕੋਈ ਘਰੇਲੂ ਹਿੰਸਾ ਹੁੰਦੀ ਹੈ ਜਾਂ ਕੋਈ ਅਤਿਆਚਾਰ ਹੁੰਦਾ, ਪੁਲਿਸ ਕੋਲੇ ਪਹੁੰਚਦੇ ਤੇ ਅਕਸਰ ਹੀ ਰਾਜੀਨਾਮੇ ਕਰਾ ਦਿੱਤੇ ਜਾਂਦੇ, ਕੀ ਅਪੀਲ ਕਰਨਾ ਚਾਹੁੰਦੇ ਆ?
ਦੇਖੋ, ਰਾਜੀਨਾਮਾ ਹੁੰਦਾ ਹੈ ਤਾਂ ਬੈਸਟ ਚੀਜ਼ ਹੈਗੀ ਹੈ, ਪਰ ਰਾਜੀਨਾਮਾ ਜਿਹੜਾ ਹੈ ਦੋਨੋਂ ਪਾਰਟੀਆਂ ਦੀ ਕੰਸੈਂਟ ਦੇ ਨਾਲ ਹੋਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਲੇਡੀ ਨੂੰ ਪ੍ਰੈਸ਼ਰਾਈਜ਼ ਕਰਕੇ ਕਿਸੇ ਨੇ ਜਿਹੜਾ ਹੈ ਰਾਜੀਨਾਮਾ ਕਰਵਾਤਾ।
ਜੇ ਅਗਰ ਲੇਡੀ ਜੀ, ਮਤਲਬ ਕਿ ਜੋ ਘਰ ਦੀ ਬਹੂ ਹੈ, ਉਹ ਹੀ ਘਰਦਿਆਂ ਨੂੰ ਤੰਗ ਕਰੇ, ਮਤਲਬ ਕਿ ਅਹ, ਇਹੋ ਜਿਹਾ ਵਿਵਹਾਰ ਕਰੇ, ਤਾਂ ਉਹਦੇ ਬਾਰੇ ਕੀ ਕਹਿਣਾ, ਕੀ ਕਰਨਾ ਚਾਹੀਦਾ?
ਮੈਂ ਇਹੀ ਤੁਹਾਨੂੰ ਕਹਿ ਰਹੀ ਹਾਂ ਕਿ ਜਿਹੜੇ ਅਸੀਂ ਪ੍ਰੀ ਇੰਸਟੀਟਿਊਸ਼ਨ ਮੀਡੀਏਸ਼ਨ ਸਟਾਰਟ ਕੀਤੀ ਹੋਈ ਹੈ, ਜੇ ਕਿਸੇ ਵੀ ਫੈਮਿਲੀ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ, ਚਾਹੇ ਉਹ ਸੱਸ ਨੂੰ ਹੈ, ਚਾਹੇ ਨੂੰਹ ਨੂੰ ਹੈ, ਚਾਹੇ ਹਸਬੈਂਡ ਨੂੰ ਹੈ, ਚਾਹੇ ਵਾਈਫ ਨੂੰ ਹੈ, ਤਾਂ ਉਹ ਸਾਡੇ ਕੋਲ ਆ ਸਕਦੇ ਨੇ, ਸਾਡੇ ਕੋਲ ਐਪਲੀਕੇਸ਼ਨ ਦੇ ਸਕਦੇ ਨੇ। ਅਸੀਂ ਉਹਨਾਂ ਦੀ ਕਾਉਂਸਲਿੰਗ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਹੈ ਸੈਟਲਮੈਂਟ ਕਰਵਾ ਦਈਏ।